ਕੈਨੇਡਾ ਦੇ ਵਿੱਚ ਇੱਕ ਭਾਰਤੀ ਵਿਦਿਆਰਥੀ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਰੱਦ ਕਰ ਦਿੱਤਾ ਗਿਆ ਹੈ ਤੇ ਫੈਡਰਲ ਅਦਾਲਤ ਨੇ ਵੀ Immigration, Refugees and Citizenship Canada ਦੇ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਵਿਦਿਆਰਥੀ ਨੇ ਆਪਣੀ ਪੜ੍ਹਾਈ ਦੇ ਸਮੈਸਟਰ ਦੇ ਦੌਰਾਨ ਪਾਰਟ ਟਾਈਮ ਕਲਾਸਾਂ ਲਗਾਈਆਂ ਸਨ। ਇਹ ਘਟਨਾ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਦੇ ਲਈ ਇੱਕ ਚੇਤਾਵਨੀ ਵੀ ਹੈ, ਜੋ ਕੈਨੇਡਾ ਦੇ ਵਿੱਚ ਪੜ੍ਹਾਈ ਤੋਂ ਬਾਅਦ ਨੌਕਰੀ ਅਤੇ ਪੀਆਰ ਲੈਣ ਦੇ ਸੁਪਨੇ ਦੇਖਦੇ ਨੇ। ਅਦਾਲਤ ਨੇ ਕਿਹਾ ਕਿ ਯੋਗਤਾ ਨੂੰ ਪੂਰਾ ਕਰਨ ਦੇ ਲਈ ਜ਼ਿੰਮੇਵਾਰੀ ਪੂਰੀ ਵਿਦਿਆਰਥੀ ਦੀ ਹੁੰਦੀ ਹੈ ਅਤੇ I R C C ਨੇ ਨਿਯਮਾਂ ਦੇ ਮੁਤਾਬਿਕ ਫੈਸਲਾ ਲਿਆ। ਇਸ ਦੇ ਨਾਲ ਵਿਦਿਆਰਥੀ ਨੂੰ ਵਾਪਸ ਭਾਰਤ ਭੇਜਣ ਜਾਂ ਫਿਰ ਉਸ ਨੂੰ ਕੋਈ ਹੋਰ ਵੀਜ਼ਾ ਆਪਸ਼ਨਸ ਲੱਭਣ ਲਈ ਮਜਬੂਰ ਹੋਣਾ ਪੈਣਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਹ ਵਾਕਿਆ ਹਾਲ ਹੀ ਦੇ ਵਿੱਚ ਵਾਪਰਿਆ, ਜਦੋਂ ਇੱਕ ਭਾਰਤੀ ਵਿਦਿਆਰਥੀ ਨੇ ਆਪਣੀ post graduation work permit apply ਕੀਤੀ। P G W P ਇੱਕ ਓਪਨ ਵਰਕ ਪਰਮਿਟ ਹੈ, ਜੋ ਕਿ ਕੈਨੇਡੀਅਨ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਤੋਂ ਗ੍ਰੈਜੂਏਟ ਵਿਦਿਆਰਥੀਆਂ ਨੂੰ ਤਿੰਨ ਸਾਲਾਂ ਤੱਕ ਕਿਸੇ ਵੀ ਨੌਕਰੀ ਦੇ ਵਿੱਚ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇਹ ਵੀਜ਼ਾ ਪੀਆਰ ਦੇ ਲਈ ਵਰਕ ਐਕਸਪੀਰੀਅੰਸ ਨੂੰ ਪ੍ਰੋਵਾਈਡ ਕਰਦਾ ਹੈ, ਪਰ I R C C ਨੇ ਐਪਲੀਕੇਸ਼ਨ ਰੱਦ ਕਰ ਦਿੱਤੀ ਕਿਉਂਕਿ ਵਿਦਿਆਰਥੀ ਨੇ ਸਮੈਸਟਰ ਦੇ ਵਿੱਚ ਪਾਰਟ ਟਾਈਮ ਪੜ੍ਹਾਈ ਕੀਤੀ ਸੀ, ਜੋ ਕਿ ਨਿਯਮਾਂ ਦੇ ਬਿਲਕੁਲ ਖਿਲਾਫ ਸੀ। I R C C ਨੇ ਕਿਹਾ ਕਿ ਪੜ੍ਹਾਈ ਪੂਰੀ ਫੁੱਲ ਟਾਈਮ ਹੋਣੀ ਚਾਹੀਦੀ ਹੈ ਅਤੇ ਪਾਰਟ ਟਾਈਮ ਪੜ੍ਹਾਈ ਸਿਰਫ ਤੁਸੀਂ ਆਖੀਰਲੇ ਸਮੈਸਟਰ ਦੇ ਵਿੱਚ ਹੀ ਕਰ ਸਕਦੇ ਹੋ। ਵਿਦਿਆਰਥੀ ਨੇ ਫੈਸਲੇ ਦੇ ਖਿਲਾਫ ਫੈਡਰਲ ਅਦਾਲਤ ਦੇ ਵਿੱਚ ਅਪੀਲ ਦਾਇਰ ਕੀਤੀ, ਪਰ ਅਦਾਲਤ ਨੇ I R C C ਦੇ ਫੈਸਲੇ ਨੂੰ ਸਹੀ ਦੱਸਿਆ ਅਤੇ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਅਦਾਲਤ ਦਾ ਕਹਿਣਾ ਹੈ ਕਿ ਐਪਲੀਕੈਂਟ ਨੂੰ ਆਪਣੀ ਯੋਗਤਾ ਨੂੰ ਪੂਰਾ ਕਰਨਾ ਪੈਂਦਾ ਹੈ ਅਤੇ I R C C ਨੇ ਨਿਯਮਾਂ ਦੇ ਮੁਤਾਬਿਕ ਫੈਸਲਾ ਲਿਆ। ਇਹ ਫੈਸਲਾ ਇੱਕੀ ਸਤੰਬਰ ਨੂੰ ਸਾਹਮਣੇ ਆਇਆ, ਜਿਸ ਦੇ ਨਾਲ ਵਿਦਿਆਰਥੀ ਦੀ ਅਪੀਲ ਖਾਰਿਜ ਹੋ ਗਈ। ਇਸ ਤਰ੍ਹਾਂ ਵਿਦਿਆਰਥੀ ਨੂੰ ਹੁਣ ਵਾਪਸੀ ਜਾਂ ਫਿਰ ਆਪਣੇ ਹੋਰ ਵੀਜ਼ਾ ਵਿਕਲਪਾਂ ਦੇ ਵੱਲ ਦੇਖਣਾ ਪਵੇਗਾ। ਕੈਨੇਡਾ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ ਵਿਦੇਸ਼ੀ ਵਿਦਿਆਰਥੀਆਂ ਲਈ ਬਹੁਤ ਅਹਿਮ ਤੇ ਕਈ ਰਸਤੇ ਖੋਲ੍ਹੇ ਨੇ, ਪਰ ਇਹ ਆਪਣੇ ਆਪ ਨਹੀਂ ਮਿਲਦਾ। I R C C ਦੇ ਮੁਤਾਬਿਕ ਵਿਦਿਆਰਥੀ ਨੂੰ ਇੱਕ ਚੰਗੇ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਤੋਂ ਗ੍ਰੈਜੂਏਸ਼ਨ ਕਰਨੀ ਚਾਹੀਦੀ ਹੈ, ਪੜ੍ਹਾਈ ਪੂਰੀ ਫੁੱਲ ਟਾਈਮ ਹੋਣੀ ਚਾਹੀਦੀ ਹੈ ਅਤੇ ਐਪਲੀਕੇਸ਼ਨ study permit ਐਕਸਪਾਇਰ ਹੋਣ ਤੋਂ ਇੱਕ ਸੌ ਅੱਸੀ ਦਿਨਾਂ ਦੇ ਅੰਦਰ ਪਰਮਿਟ ਦੇ ਲਈ ਅਪਲਾਈ ਕਰਨਾ ਪੈਂਦਾ ਹੈ। ਇਸ ਘਟਨਾ ਦੇ ਵਿੱਚ ਉਸਦੀ ਪਾਰਟ ਟਾਈਮ ਪੜ੍ਹਾਈ ਨੇ ਵਿਦਿਆਰਥੀ ਨੂੰ ਉਸਦੇ ਵਰਕ ਪਰਮਿਟ ਦੇ ਲਈ ਅਯੋਗ ਕਰ ਦਿੱਤਾ, ਜੋ ਕਿ ਇੱਕ ਆਮ ਗਲਤੀ ਹੈ। ਜੇਕਰ ਵਰਕ ਪਰਮਿਟ ਅਰਜ਼ੀ ਰੱਦ ਹੋ ਜਾਵੇ ਤਾਂ I R C C ਨੂੰ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਜਾ ਸਕਦੀ ਹੈ ਜਾਂ ਫਿਰ ਫੈਡਰਲ ਕੋਰਟ ਦੇ ਵਿੱਚ ਜੁਡੀਸ਼ੀਅਲ ਰਿਵਿਊ ਕਰਨ ਦੀ ਅਪੀਲ ਦਾਇਰ ਕੀਤੀ ਜਾ ਸਕਦੀ ਹੈ। ਪਰ ਅਦਾਲਤ ਦੇ ਵਿੱਚ ਤੁਸੀਂ ਕੋਈ ਨਵਾਂ ਸਬੂਤ ਪੇਸ਼ ਨਹੀਂ ਕਰ ਸਕਦੇ, ਬਲਕਿ ਪੁਰਾਣੇ ਫੈਸਲੇ ਦੀ ਜਾਂਚ ਹੁੰਦੀ ਹੈ। ਇਸ ਕੇਸ ਦੇ ਵਿੱਚ ਅਦਾਲਤ ਨੇ I R C C ਨੂੰ ਸਹੀ ਠਹਿਰਾਇਆ। ਜੇਕਰ ਇੱਕ ਸੌ ਅੱਸੀ ਦਿਨਾਂ ਤੋਂ ਵੱਧ ਦਾ ਸਮਾਂ ਹੋ ਜਾਵੇ ਤਾਂ ਤੁਸੀਂ ਨਵਾਂ ਸਟੱਡੀ ਪਰਮਿਟ ਅਪਲਾਈ ਕਰ ਸਕਦੇ ਹੋ।
ਕਿਸੇ ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਦੀ ਇੱਥੇ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਇਹ ਫੈਸਲਾ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਦੇ ਲਈ ਵੀ ਝਟਕਾ ਹੈ, ਜੋ ਕੈਨੇਡਾ ਦੇ ਵਿੱਚ ਪੜ੍ਹਾਈ ਤੋਂ ਬਾਅਦ ਵਰਕ ਐਕਸਪੀਰੀਅੰਸ ਲੈਣਾ ਚਾਹੁੰਦੇ ਨੇ ਤੇ ਅੱਗੋਂ ਪੀਆਰ ਦੇ ਸੁਪਨੇ ਲੈਂਦੇ ਨੇ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ P G W P ਨਿਯਮ ਸਖਤ ਬਣਾਏ ਨੇ, ਜਿਵੇਂ ਕਿ ਪ੍ਰੋਗਰਾਮ ਨੂੰ ਲੇਬਰ ਮਾਰਕੀਟ ਦੇ ਨਾਲ ਜੋੜਨਾ ਅਤੇ ਐਕਸਟੈਂਸ਼ਨ ਨੂੰ ਰੱਦ ਕਰਨਾ। ਮਾਹਰਾਂ ਦੇ ਮੁਤਾਬਿਕ ਵਿਦਿਆਰਥੀਆਂ ਨੂੰ ਫੁੱਲ ਟਾਈਮ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਆਪਣੇ ਡਾਕੂਮੈਂਟਸ ਬਿਲਕੁਲ ਸਹੀ ਤਰੀਕੇ ਨਾਲ ਅਪਲਾਈ ਕਰਨੇ ਚਾਹੀਦੇ ਨੇ। ਤੁਸੀਂ ਹੋਰ ਆਪਸ਼ਨਸ ਵੀ ਦੇ ਸਕ- ਦੇਖ ਸਕਦੇ ਹੋ, ਜਿਵੇਂ ਕਿ ਬ੍ਰਿਜ ਵਰਕ ਪਰਮਿਟ ਜਾਂ ਫਿਰ ਤੁਸੀਂ ਨਵਾਂ ਸਟੱਡੀ ਪਰਮਿਟ ਅਪਲਾਈ ਕਰ ਸਕਦੇ ਹੋ ਜਾਂ ਫਿਰ ਐਕਸਪ੍ਰੈਸ ਐਂਟਰੀ ਰੂਟ ਵੀ ਦੇਖਿਆ ਜਾ ਸਕਦਾ ਹੈ। ਜੇਕਰ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਯੋਗ ਨਹੀਂ ਹੋ, ਤਾਂ ਵੀ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕੈਨੇਡਾ ਦੇ ਵਿੱਚ ਕੰਮ ਕਰ ਸਕਦੇ ਹੋ। P G W P ਰੱਦ ਹੋਣ ਦੇ ਬਾਵਜੂਦ ਤੁਸੀਂ ਵਰਕ ਪਰਮਿਟ ਦੇ ਲਈ EMPLOYER ਸਪੈਸੀਫਿਕ ਵਰਕ ਪਰਮਿਟ ਜਾਂ ਫਿਰ ਓਪਨ ਵਰਕ ਪਰਮਿਟ ਦੇ ਯੋਗ ਹੋ ਸਕਦੇ ਹੋ।